ਆਹ ਬੜਾ ਵਧੀਆ ਸਬਕ ਸਿਖਾਇਆ ਇਹਨਾਂ ਨੇ ਚੋਰਾਂ ਨੂੰ। ਜਾਣ ਬੁੱਝ ਕੇ ਸਾਈਕਲ ਖੁੱਲ੍ਹਾ ਛੱਡਤਾ, ਕਾਠੀ ਦੇ ਉੱਪਰ ਕਿੱਲਾਂ ਲਾ ਕੇ ਉੱਤੇ ਢੱਕਤਾ। ਤੇ ਆਹ ਬੰਦਾ ਦੇਖੋ, ਚੋਰ ਆਉਂਦਾ, ਹਵਾ ਚੈੱਕ ਕਰਦਾ ਵੀ ਸਾਈਕਲ ਖੁੱਲ੍ਹਾ ਖੜ੍ਹਾ। ਤੇ ਉਹ ਮਾਰੀ ਛਾਲ, ਜੋ ਖੁੱਭ ਗਏ ਚਿੱਤੜਾਂ ਦੇ ਵਿੱਚ ਕਿੱਲ। ਆਹ ਫਿਰਦਾ ਬੁੜਕਦਾ, ਓਏ ਹੋਏ, ਓਏ ਹੋਏ, ਓਏ ਹੋਏ, ਕਿਆ ਬਾਤ ਆ, ਦੇਖੀ ਚੱਲੋ ਕੇਰਾਂ। ਤੇ ਇਹ ਆਹ ਬੀਬੀ ਵੀ ਫਸ ਗਈ ਵਿਚਾਰੀ। ਆਹ ਚੱਕ ਲਾ, ਆਓ, ਓਏ ਹੋਏ ਹੋਏ। ਤੇ ਆਹ ਲੈ ਹੁਣ ਇੱਕ ਮੋਟੀ ਜਿਹੀ ਇੱਕ ਹੋਰ ਫਸ ਗਈ, ਇਹ ਵੀ ਹਵਾ ਹੁਵਾ ਚੈੱਕ ਕਰੂਗੀ। ਤੇ ਦੇਖੀਂ ਛਾਲ ਦੇਖੀਂ ਕਿਵੇਂ ਮਾਰਦੀ, ਉਹ ਚੱਕ ਲਾ। ਤੇ ਆਏ ਹਾਏ ਹਾਏ ਹਾਏ। ਤੇ ਇਹ ਉਹ ਸਾਈਕਲ ਤੇ ਮਾਰੀ ਲੱਤ। ਓਹੋ। ਤੇ ਉਹ ਉਹਨੂੰ ਦੱਸਦੀ ਆ ਵੀ ਮੇਰੇ ਤਾਂ ਖੁੱਭ ਗਏ, ਤੂੰ ਕਿੱਲ ਲਾ ਕੇ ਰੱਖੇ ਇੱਥੇ। ਲੜ ਪਈ ਉਹਦੇ ਨਾਲ।